SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਪਰ ਠੀਕ ਠਾਕ ਹੋਵੋਗੇ ਜੀ। ਤੇ Kasidakari Designer Studio ਦੀ ਅੱਜ ਨਵੀਂ ਕਲੈਕਸ਼ਨ ਆ ਗਈ ਹੈ ਤੇ ਤੁਸੀਂ ਦੇਖੋ ਤੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਸਭ ਦੇ ਨਾਲ। ਅਗਰ ਫਸਟ ਟਾਈਮ ਦੇਖ ਰਹੇ ਹੋ ਸਾਡੇ ਚੈਨਲ ਨੂੰ ਤਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਹਜੇ ਤੱਕ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਅਗਰ ਦੇਖ ਰਹੇ ਹੋ Instagram page ਤੋਂ ਤਾਂ ਉਸ ਨੂੰ ਵੀ ਫੋਲੋ ਜ਼ਰੂਰ ਕਰੋ ਜੀ। ਤੇ ਅੱਜ ਦੀ ਜਿਹੜੀ ਪ੍ਰਿੰਟਿੰਗ ਆ ਉਹ ਬੰਦੇਜ ਪ੍ਰਿੰਟਿੰਗ ਦੇ ਵਿੱਚ ਆਏਗੀ, ਜਿਹਨੂੰ ਆਪਾਂ ਬਾਂਦਨੀ ਪ੍ਰਿੰਟ ਵੀ ਕਹਿ ਸਕਦੇ ਆਂਗੇ। ਇਹ ਮੀਨਸ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੁਣ ਇਹ ਵਾਲਾ ਜਿਹੜਾ ਕੱਪੜਾ ਹੈਗਾ। ਤੇ ਜਿਹੜੇ ਇਹਦੇ ਵਲ ਵਗੈਰਾ ਪਏ ਹੋਏ ਇਗਨੋਰ ਕਰਿਓ, ਕਿਉਂਕਿ ਸਟਿਚਿੰਗ ਨੂੰ ਸੂਟ ਜਾ ਰਹੇ ਸੀ ਐਕਚੁਅਲੀ, ਤਾਂ ਫਿਰ ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਨੇ ਆਪਾਂ, ਤਾਂ ਕਿ ਅਗਰ ਤੁਸੀਂ ਵੀ ਇਹ ਵਾਲੇ ਸੂਟ ਸੇਮ ਬਾਏ ਕਰਨੇ ਹੋਣਗੇ ਤਾਂ ਬਾਏ ਕਰ ਸਕਦੇ ਹੋਗੇ। ਇਹ ਸ਼ਰਟ ਪੀਸ ਆ ਜੀ। ਇਹਦੇ ਵਿੱਚ ਜੇ ਤੁਸੀਂ ਕਲੋਜ਼ ਅਪ ਲੈ ਕੇ ਦੇਖੋਗੇ, ਇਹ 'ਚ ਹੈਂਡ ਵਰਕ ਹੋਇਆ ਹੋਇਆ ਹੈਗਾ ਪਰਲ ਦਾ ਤੇ ਕੱਟ ਦਾਣੇ ਦਾ, ਪਰਲ ਦਾ ਤੇ ਕੱਟ ਦਾਣੇ ਦਾ ਹੈਂਡ ਵਰਕ ਹੋਇਆ ਹੋਇਆ ਹੈਗਾ। ਇਹਨੂੰ ਥੋੜੀ ਬਹੁਤੀ ਲੇਸ ਦੀ ਫਿਨਿਸ਼ਿੰਗ ਦੇ ਕੇ ਆਪਾਂ ਮੀਨ ਜੇ ਸੂਟ ਨੂੰ ਰੈਡੀ ਕਰਵਾ ਸਕਦੇ ਹਾਂ, ਪਾਰਟੀ ਵੀਅਰ ਲੁੱਕ ਸੂਟ ਬਣ ਜਾਏਗਾ ਇਹ ਵਾਲਾ। ਇਹ ਵਾਲਾ ਜਿਹੜਾ ਸੂਟ ਆ ਉਹ ਵਿਦਆਊਟ ਦੁਪੱਟਾ ਗਾ ਤੇ ਇਹਦੇ ਨਾਲ ਜਿਹੜੀ ਆਪਣੀ ਬਾਟਮ ਲਾਈ ਆ ਉਹ ਆਪਾਂ ਪਿਓਰ ਕਰੇਪ ਦੀ ਲਗਾਈ ਹੋਈ ਹੈਗੀ। ਤੇ ਜਿਹੜਾ ਇਹ ਵਾਲਾ ਸ਼ਰਟ ਦਾ ਫੈਬਰਿਕ ਹੈਗਾ, ਇਹ ਵਾਲਾ ਆਪਣਾ ਚਨੌਣ ਦੇ ਵਿੱਚ ਹੈਗਾ ਜੀ, ਚਨੌਣ ਦੇ ਵਿੱਚ ਫੈਬਰਿਕ ਹੈਗਾ। ਬਹੁਤ ਸੋਹਣੀ ਫਿਟਿੰਗ ਆਉਂਦੀ ਹੁੰਦੀ ਹੈ ਇਹ ਸੂਟ ਦੀ, ਜਿਹੜੇ ਚਨੌਣ ਵਾਲੇ ਸੂਟ ਹੁੰਦੇ ਨੇਗੇ ਤੇ ਆਪਾਂ ਜਿਵੇਂ ਸਲਿਮ ਫਿਟ ਨਜ਼ਰ ਆਉਣੇ ਆ ਇਸ ਸੂਟਾਂ ਦੇ ਵਿੱਚ। ਤੇ ਪੂਰੇ ਸੂਟ ਦੇ ਫਰੰਟ ਔਰ ਬੈਕ ਦੋਨੋਂ ਸਾਈਡ ਦੇ ਉੱਤੇ ਇਹ ਵਾਲੇ ਛੋਟੇ ਛੋਟੇ ਫਲਾਰ ਜਿਹੜੇ ਬਣੇ ਹੋਏ ਨੇ ਹੈਂਡ ਵਰਕ ਦੇ, ਇਹ ਪੂਰੇ ਸੂਟ ਦੇ ਉੱਪਰ ਆਉਣਗੇ। ਤੇ ਬੰਦੇਜ ਪ੍ਰਿੰਟਿੰਗ ਵੀ ਕਹਿ ਦਿੰਦੇ ਆ ਇਸ ਨੂੰ, ਬਾਂਦਨੀ ਪ੍ਰਿੰਟ ਵੀ ਕਹਿ ਦਿੰਦੇ ਆ, ਜਿਹੜੀ ਕਿ ਲਾਈਨਾਂ ਦੇ ਵਿੱਚ ਇਹਦੇ ਜਾ ਰਹੀ ਹੈਗੀ। ਤੇ ਇਹਦੇ ਜਿਹੜੇ ਪ੍ਰਾਈਸ ਸ਼ੋ ਹੋਣਗੇ ਉਹ ਵੀ ਤੁਹਾਨੂੰ ਵਿਦਆਊਟ ਦੁਪੱਟਾ ਹੀ ਸ਼ੋ ਹੋਣਗੇ। ਦੁਪੱਟੇ ਦਾ ਮਕਸਦ ਇਹ ਹੁੰਦਾ, ਸਮ ਟਾਈਮ ਤੁਸੀਂ ਪਿਓਰ ਚਨੌਣ ਦਾ ਲਵਾਉਣਾ, ਸੈਮੀ ਚਨੌਣ ਦਾ ਲਵਾਉਣਾ ਜਾਂ ਫਿਰ ਤੁਸੀਂ ਔਰਗੈਂਜ਼ਾ ਦਾ ਲਗਵਾਉਣਾ, ਤੁਹਾਡੀ ਆਪਣੀ ਚੋਇਸ ਹੁੰਦੀ ਹੈਗੀ। ਤਾਂ ਤੁਸੀਂ ਜਿਹੜਾ ਵੀ ਸਾਨੂੰ ਕਹੋਗੇ ਅਸੀਂ ਉਹੀ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਤੇ ਜਿਹੜੇ ਆਪਣੇ ਅਗਲੇ ਸੂਟ ਨੇ, ਇਹ ਵੀ ਪ੍ਰਿੰਟਿੰਗ ਆ ਜਿਹੜੀ ਉਹ ਬਾਂਦਨੀ ਪ੍ਰਿੰਟ ਹੀ ਹੈਗੀ, ਬੰਦੇਜ ਪ੍ਰਿੰਟਿੰਗ ਜਾਂ ਲਾ ਲਓ ਉਹੀ ਵਾਲੀ ਪ੍ਰਿੰਟਿੰਗ ਆ, ਬਟ ਇਹ ਆਪਣੇ ਡਾਟ ਦੇ ਵਿੱਚ ਆ ਜਾਂਦੀ ਹੈ ਜੀ। ਡਬਲ ਡਾਟ ਲੱਗਿਆ ਹੋਇਆ ਹੈਗਾ ਵਾਈਟ ਕਲਰ ਦਾ। ਤੇ ਸੂਟ ਆ ਜਿਹੜਾ ਉਹ ਰਾਣੀ ਸ਼ੇਡ ਦਾ ਸੂਟ ਹੈਗਾ, ਪ੍ਰੋਪਰ ਰਾਣੀ ਕਲਰ ਦਾ ਸੂਟ ਆ, ਬਹੁਤ ਸੋਹਣਾ ਗੁਲਾਬੀ ਰੰਗ, ਹੌਟ ਪਿੰਕ ਕਹਿ ਸਕਦੇ ਤੁਸੀਂ ਇਹਨੂੰ। ਇਸ ਤਰ੍ਹਾਂ ਇਹ ਸ਼ਰਟ ਆਏਗੀ। ਉਹਦੇ ਵਿੱਚ ਛੋਟੀ ਬੂਟੀ ਬਣੀ ਹੋਈ ਸੀ, ਇਹਦੇ ਵਿੱਚ ਵੱਡੇ ਵਾਲੇ ਫਲਾਵਰ ਬਣੇ ਆ, ਸਾਰੇ ਫਲਾਵਰ ਹੈਂਡ ਵਰਕ ਦੇ ਵਿੱਚ ਹੈਗੇ।
ਪਰਲ ਵਰਕ ਹੋਇਆ ਹੋਇਆ, ਕੱਟ ਦਾਣੇ ਦਾ ਵਰਕ ਹੋਇਆ ਹੋਇਆ ਜੀ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ ਇਹਨਾਂ ਦੇ ਵਿੱਚ। ਪ੍ਰੋਪਰ ਮੀਨਸ ਹੈਂਡ ਵਰਕ ਆ, ਪੂਰੀ ਪਿਓਰ ਹੈਂਡ ਵਰਕ, ਮੀਨਸ ਇਹ 'ਚ ਕੋਈ ਵੀ ਜਰੀ ਜਾਂ ਕੋਈ ਆਰੀ ਦਾ ਜਾਂ ਕੋਈ ਆਪਣੀ ਪਫ ਦਾ ਵਰਕ ਨਹੀਂ ਹੋਇਆ ਹੋਇਆ ਹੈਗਾ। ਬੰਦੇਜ ਪ੍ਰਿੰਟਿੰਗ ਹੈਗੀ ਡਾਟ ਵਾਲੀ ਤੇ ਸਟੱਫ ਤੁਹਾਨੂੰ ਜਿਵੇਂ ਪਹਿਲਾਂ ਵਾਲੇ ਦਾ ਦੱਸਿਆ, ਸੇਮ ਹੀ ਸਟੱਫ ਹੈਗਾ ਚਨੌਣ ਦੇ ਵਿੱਚ ਤੇ ਬਹੁਤ ਸੋਹਣਾ ਪਿਆਰਾ ਸਟੱਫ ਹੈਗਾ। ਪੂਰਾ ਪਾਰਟੀ ਵੀਅਰ ਲੁੱਕ ਬਣੇਗੀ। ਫਰੰਟ ਔਰ ਬੈਕ ਦੋਨੋਂ ਸਾਈਡ ਤੁਹਾਨੂੰ ਇਸ ਤਰ੍ਹਾਂ ਦੀ ਐਦਾਂ ਕਰਕੇ ਸਾਰੀ ਡਿਜ਼ਾਈਨਿੰਗ ਮਿਲੇਗੀ। ਮੀਨਸ ਹੈਂਡ ਵਰਕ ਆਪਣੇ ਫੁੱਲ ਸੂਟ ਦੇ ਉੱਤੇ ਆ ਜਾਏਗਾ। ਇਹਦੇ ਨਾਲ ਵੀ ਜੀ ਨੈਚੁਰਲ ਕਰੇਪ ਦੀ ਹੀ ਆਪਣੀ, ਸੌਰੀ, ਆਪਾਂ 80 ਗ੍ਰਾਮ ਵਾਲੀ ਕਰੇਪ ਯੂਜ਼ ਕਰਦੇ ਆਂਗੇ, ਉਹਦੀ ਹੀ ਆਪਣੀ ਇਹਦੀ ਬਾਟਮ ਆਵੇਗੀ ਹੌਟ ਪਿੰਕ ਪਲੇਨ ਦੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਉਹ ਵੀ ਹੈਂਡ ਵਰਕ ਦੇ ਵਿੱਚ ਹੀ ਰੈਡੀ ਹੋਇਆ ਹੋਇਆ ਹੈਗਾ ਪ੍ਰੋਪਰ। ਤੁਸੀਂ ਦੇਖੋਗੇ ਇਸ ਤਰ੍ਹਾਂ ਪਹਿਲਾਂ ਸਾਰੇ ਦੁਪੱਟੇ ਦੇ ਵਿੱਚ ਛੋਟੀ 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 ਬੂਟੀ ਆਈ ਹੋਈ ਆ, ਜਿਹੜੀ ਕਿ ਉਹ ਵੀ ਹੈਂਡ ਵਰਕ ਦੀ ਹੈਗੀ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣੀ ਆ, ਆ ਸਾਰੇ ਆਪਣੇ ਬਾਰਡਰ ਬਣਿਆ ਹੋਇਆ ਹੈਗਾ। ਇਹ ਚਾਰੋਂ ਸਾਈਡ ਆਪਣੇ ਬਾਰਡਰ ਬਣਿਆ ਹੋਇਆ ਹੈਗਾ ਤੇ ਇਹਨੂੰ ਆਪਾਂ ਲੇਸ ਦੇ ਨਾਲ ਜਾਂ ਸਿਰਫ ਆਪਾਂ ਪਾਈਪਿੰਗ ਦੇ ਨਾਲ ਜਿਹੜੀ ਇਸ ਤਰ੍ਹਾਂ ਕਰਕੇ ਫਿਨਿਸ਼ਿੰਗ ਦੇ ਦਾਂਗੇ ਜੀ। ਇਸ ਤਰ੍ਹਾਂ ਕਰਕੇ ਇੱਥੇ ਫਿਨਿਸ਼ਿੰਗ ਆ ਜਾਏਗੀ। ਇਹ ਤੁਹਾਡਾ ਦੁਪੱਟਾ ਆ ਜਾਏਗਾ। ਦੁਪੱਟਾ ਵੀ ਸੇਮ ਫੈਬਰਿਕ ਦੇ ਵਿੱਚ ਹੈ ਜਿਹੜਾ ਸ਼ਰਟ ਦਾ ਫੈਬਰਿਕ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ, ਫੁੱਲੀ ਹੈਂਡ ਵਰਕ ਦਾ ਦੁਪੱਟਾ ਹੈਗਾ ਇਹ ਵਾਲਾ। ਸੇਮ ਹੀ ਪ੍ਰਿੰਟਿੰਗ ਦੇ ਵਿੱਚ ਆ, ਸੇਮ ਹੀ ਆਪਣੇ ਐਮਬ੍ਰੋਇਡਰੀ ਦੇ ਵਿੱਚ ਆ, ਪ੍ਰੋਪਰ ਹੈਂਡ ਵਰਕ ਦਾ। ਤੇ ਚਾਰੋਂ ਸਾਈਡ, ਫੋਰ ਸਾਈਡ ਇਹ ਮੀਨਸ ਆਪਣੀ ਇਸ ਤਰ੍ਹਾਂ ਬਾਰਡਰ ਆ ਜਾਏਗਾ। ਤੇ ਇਹਦੇ ਬਾਰਡਰ ਦੀ ਆਪਾਂ ਇਹ ਤੰਗ ਦਿੱਤੀ ਹੋਈ ਹੈ ਤਾਂ ਕਿ ਆਪਾਂ ਫਿਨਿਸ਼ਿੰਗ ਦੇ ਸਕੀਏ ਜਾਂ ਕੋਈ ਪੱਟੀ ਲਗਾ ਸਕੀਏ, ਜਿੱਦਾਂ ਵੀ ਆਪਾਂ ਪੇਸਟਿੰਗ ਲਗਾਉਣੀ ਆ, ਪਾਈਪਿੰਗ ਲਵਾਉਣੀ ਆ। ਇਸ ਤੋਂ ਬਾਅਦ ਹੋਰ ਤੁਸੀਂ ਉਹ ਕਰਨਾ। ਤੇ ਪ੍ਰੋਪਰ ਇਹ 2.5 ਮੀਟਰ ਦਾ ਹੀ ਦੁਪੱਟਾ ਹੋਏਗਾ ਖੁੱਲਾ ਡੁੱਲਾ। ਬਹੁਤ ਸੋਹਣਾ ਸੂਟ ਹੈ ਇਹ ਰਾਣੀ ਸ਼ੇਡ ਦਾ। ਇਹਦੇ ਵਿੱਚ ਇੱਕ ਫਰੋਜੀ ਸ਼ੇਡ ਸੀਗਾ ਜੀ, ਉਹ ਆਪਣਾ ਸੇਲ ਹੋ ਗਿਆਗਾ। ਪ੍ਰੋਪਰ ਸੋਹਣਾ, ਜਿਵੇਂ ਇਹ ਰਾਣੀ ਸ਼ੇਡ ਆ ਪ੍ਰੋਪਰ, ਉਵੇਂ ਉਹ ਫਰੋਜੀ ਸ਼ੇਡ ਸੀਗਾ। ਤੇ ਅਗਰ ਤੁਸੀਂ ਕਹੋਗੇ ਤਾਂ ਅਸੀਂ WhatsApp ਦੇ ਉੱਤੇ ਤੁਹਾਨੂੰ ਪਿਕਸ ਆ ਜਿਹੜੀਆਂ ਉਹ ਸ਼ੋਅ ਕਰ ਦੇਵਾਂਗੇ, ਅਗਰ ਤੁਸੀਂ ਕਲਰਸ ਦੀ ਇਹਦੇ ਵਿੱਚ ਡਿਮਾਂਡ ਕਰੋਗੇ ਤਾਂ, ਜਿਹੜੇ ਵੀ ਕਲਰ ਦੀ। ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਇਹਦੇ ਵਿਦ ਕਰੇਪ the bottom ਤੇ ਦੁਪੱਟਾ ਤੇ ਸ਼ਰਟ ਰੈਡੀ ਨੇ ਜੀ, ਤੇ ਉਸ ਤਰ੍ਹਾਂ ਸ਼ੋ ਹੋਣਗੇ। ਐਕਚੁਅਲੀ ਉਹ ਸਾਈਡ ਤੇ ਪਏ ਰਹਿ ਗਏ ਤਾਂ ਮੈਂ ਦੇਖਿਆ ਨਹੀਂ। ਤੇ ਇਹਦੇ ਨਾਲ ਬਸ ਜਿਵੇਂ ਉਸ ਦੀ ਆਪਾਂ ਪਹਿਲਾਂ ਵਾਲੇ ਦੀ ਬਾਟਮ ਕਰੇਪ ਦੀ ਲਾਈ ਆ, ਉਸੇ ਤਰ੍ਹਾਂ ਹੀ ਆ। ਇਹ ਕਲਰ ਆ ਜਾਂਦੀ ਆ ਜੀ ਯੈਲੋ ਮਸਟਰਡ ਜਿਹਾ ਕਲਰ ਆ ਜਾਂਦਾ ਇਹ ਵਾਲਾ। ਤੇ ਇਹ ਵਾਲਾ ਵੀ ਸੇਮ ਹੀ ਉਹਦੇ ਵਿੱਚ ਹੀ ਡਿਜ਼ਾਈਨਿੰਗ ਆ ਗਈ। ਪ੍ਰੋਪਰ ਫੁੱਲੀ ਹੈਂਡ ਵਰਕ ਆ ਜੀ ਇਹ, ਫਰੰਟ ਐਂਡ ਬੈਕ ਦੋਨੋਂ ਸਾਈਡ ਹੈਂਡ ਵਰਕ ਹੋਏਗਾ। ਇਹੀ ਤੁਹਾਡੇ ਬੂਟੀਆਂ ਜਿਹੜੀਆਂ ਬਾਜੂ ਤੇ ਜਾਣਗੀਆਂ, ਬਸ ਤੁਸੀਂ ਹਲਕੀ ਜੀ ਪੇਸਟਿੰਗ ਦੇਣੀ ਹੈ ਇਹਨੂੰ ਗੋਲਡਨ ਕਲਰ ਦੀ, ਮੀਨਸ ਬਾਜੂ ਤੇ ਤੇ ਆਪਣੇ ਘੇਰੇ ਦੇ ਉੱਤੇ ਜਾਂ ਨੈਕ ਦੇ ਉੱਪਰ ਹਲਕੀ ਜੀ ਬਸ ਪੇਸਟਿੰਗ ਦੇਣੀ ਆ ਆਪਾਂ ਗੋਲਡਨ ਕਲਰ ਦੀ ਪਾਈਪਿੰਗ ਦੇ ਨਾਲ, ਤਾਂ ਸੂਟ ਦੀ ਤੁਹਾਡੀ ਲੁੱਕ ਆ ਜਿਹੜੀ ਪੂਰੀ ਫੁੱਲੀ ਪਾਰਟੀ ਵੀਅਰ ਬਣੇਗੀ। ਬੰਦੇਜ ਪ੍ਰਿੰਟਿੰਗ ਦੇ ਵਿੱਚ ਆ, ਇਹ ਵੀ ਸੇਮ ਹੀ ਪ੍ਰਿੰਟਿੰਗ ਹੈਗੀ।
ਕਲਰ ਬਹੁਤ ਪਿਆਰਾ ਜੀ, ਸਾਰੇ ਕਲਰ ਹੀ, ਜਿਵੇਂ ਇਹ ਚ ਫਰੋਜੀ ਕਲਰ ਵੀ ਸੀਗਾ, ਉਹ ਵੀ ਬਹੁਤ ਸੋਹਣਾ ਸੀ। ਰਾਣੀ ਸ਼ੇਡ ਤੁਸੀਂ ਦੇਖ ਲਓ ਜੀ। ਅਗਰ ਤੁਸੀਂ ਏਜ ਦੇ ਮੁਤਾਬਕ ਥੋੜਾ ਜਿਹਾ ਚੇਂਜ ਕਰਨਾ ਚਾਹੁੰਦੇ ਹੋ ਵੀ ਚਲੋ ਰਾਣੀ ਸ਼ੇਡ ਡਾਰਕ ਲੱਗਦਾ ਤੁਹਾਨੂੰ, ਤਾਂ ਤੁਸੀਂ ਇਹ ਵਾਲਾ ਵੀ ਪਾ ਸਕਦੇ ਹੋ। ਤੇ ਜਿਨ੍ਹਾਂ ਦੀ ਏਜ ਹਜੇ ਕੋਈ ਜ਼ਿਆਦਾ ਨਹੀਂ ਹੈਗੀ, ਤਾਂ ਤੁਸੀਂ ਰਾਣੀ ਸ਼ੇਡ ਜ਼ਰੂਰ ਬਾਏ ਕਰੋ, ਬਹੁਤ ਸੋਹਣਾ ਸ਼ੇਡ ਹੈਗਾ। ਇਵੇਂ ਜਿਵੇਂ ਦੁਪੱਟਾ ਇਹਦਾ ਹੈਗਾ, ਫੁੱਲੀ ਪੂਰੇ ਦੁਪੱਟੇ ਦੇ ਵਿੱਚ ਸਾਰੇ ਚ ਬੂਟੀ ਹੋਈ ਵੀ ਆ ਤੇ ਸਾਰੇ ਆਹ ਆਪਣੀ ਫੋਰ ਸਾਈਡ ਆਪਣੀ ਇਹ ਬਣੀ ਹੋਈ ਆ। ਇਹ ਜਿਵੇਂ ਤੁਹਾਨੂੰ ਪਹਿਲਾਂ ਵਾਲੇ ਦੀ ਵੀ ਸਮਝਾਈ ਆ, ਵਿਦ ਲੇਸ ਦੇ ਨਾਲ ਆਪਾਂ ਫਿਨਿਸ਼ਿੰਗ ਦੇਵਾਂਗੇ ਜੀ ਇਹਨੂੰ ਪ੍ਰੋਪਰ। ਤੇ ਅਗਰ ਤੁਸੀਂ ਸੂਟ ਸਾਡੇ ਤੋਂ ਸਟਿਚ ਕਰਵਾਉਣਾ ਤਾਂ ਤੁਹਾਨੂੰ ਸਾਰੀ ਫਿਨਿਸ਼ਿੰਗ ਨਾਲ ਲੱਗ ਕੇ ਮਿਲੇਗੀ, ਮੀਨਸ ਪ੍ਰੋਪਰ ਸੂਟ ਤੁਹਾਨੂੰ ਫੁੱਲੀ ਰੈਡੀ ਮਿਲੇਗਾ। ਜਿਹੜੇ ਇਹਦੇ ਪ੍ਰਾਈਸ ਸ਼ੋ ਹੋਣਗੇ, ਉਹ ਵਿਦ ਬਾਟਮ ਵੀ ਨਾਲ ਲਗਾ ਕੇ ਸ਼ੋ ਹੋਣਗੇ ਤੁਹਾਨੂੰ। ਕਰੇਪ ਦੀ ਸੇਮ ਮਿਲਦੀ ਜੁਲਦੀ ਨਾਲ ਵਾਲੇ ਕਲਰ ਦੀ ਬਾਟਮ ਹੋਏਗੀ। ਤੇ ਇਹ ਸੀਗੇ ਅੱਜ ਦੇ ਬਾਂਦਨੀ ਪ੍ਰਿੰਟ ਦੇ ਆਪਣੇ ਹੈਂਡ ਵਰਕ ਵਾਲੇ ਸੂਟ ਜੀ। ਤੇ ਬਾਕੀ ਹੋਰ ਸਾਡੇ ਸੂਟ ਦੀ ਕਲੈਕਸ਼ਨ ਦੇਖਣ ਦੇ ਲਈ ਸਾਡੇ ਵੀਡੀਓਜ਼ ਨੂੰ ਦੇਖਦੇ ਰਹੋ। ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਕਿ ਜੋ ਵੀ ਨਵੀਂ ਸਾਡੀ ਵੀਡੀਓ ਹੁੰਦੀ ਆ, ਉਹ ਤੁਹਾਡੇ ਤੱਕ ਪਹੁੰਚ ਜਾਵੇ। ਬਾਕੀ ਤੁਸੀਂ ਆਪਣੀ ਪਸੰਦ ਦੇ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਕਿਸੇ ਹੋਰ ਬੁਟੀਕ ਦੇ ਉੱਪਰ ਜਾਂ ਕਿਸੇ ਹੋਰ ਸ਼ਾਪ ਦੇ ਉੱਪਰ ਜਾਂ ਕਿਸੇ ਹੋਰ ਐਪ ਦੇ ਉੱਪਰ ਤੁਸੀਂ ਦੇਖਿਆ ਹੈਗਾ, ਤਾਂ ਸਾਨੂੰ ਸੇਮ ਪਿਕ ਭੇਜ ਸਕਦੇ ਹੋ ਤੇ ਸਾਡੇ ਕੋਲੋਂ ਸੇਮ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਬਾਕੀ ਸਾਡੇ ਕੋਲ ਵੀ ਹਮੇਸ਼ਾ ਸੂਟ ਅਵੇਲੇਬਲ ਹੁੰਦੇ ਨੇਗੇ। ਇਦਾਂ ਨਹੀਂ ਹੈ ਕਿ ਆਪਾਂ ਸੂਟ ਤੁਹਾਨੂੰ ਕੋਈ ਸ਼ਾਪ ਦੀ ਪਿਕਸ ਪਾਉਣੇ ਆ ਜਾਂ ਇਦਾਂ, ਤੁਹਾਨੂੰ ਸਾਡੇ ਕੋਲ ਸੂਟ ਹੁੰਦੇ ਨੇਗੇ ਤੇ ਤੁਸੀਂ ਸਾਡੇ ਕੋਲ ਵੀ ਸੂਟ ਬਾਏ ਕਰ ਸਕਦੇ ਹੋਗੇ। ਤੇ ਤੁਸੀਂ DM ਕਰ ਸਕਦੇ ਹੋ, ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੋਵੇਗਾ ਤੇ ਉਹਦੇ ਉੱਤੇ ਆਪਣਾ ਸਕਰੀਨਸ਼ਾਟ ਭੇਜ ਕੇ ਸੂਟ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋਗੇ। ਵਿਦ ਸਟਿਚਿੰਗ ਮੰਗਾ ਸਕਦੇ ਹੋ, ਵਿਦਆਊਟ ਸਟਿਚਿੰਗ ਮੰਗਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ। ਤੁਹਾਡੇ ਘਰ ਤੱਕ ਸੂਟ ਪਹੁੰਚੇਗਾ ਜੀ। ਵਰਲਡ ਵਾਈਡ ਸਾਡੀ ਸ਼ਿਪਿੰਗ ਹੈਗੀ। ਤੇ ਬਾਕੀ ਅਗਰ ਫੋਰਨ ਵਾਲੀ ਫਰੈਂਡਸ ਦੇਖ ਰਹੀਆਂ ਨੇ, ਜਿਨ੍ਹਾਂ ਦੇ ਆਰਡਰ ਸਾਡੇ ਕੋਲ ਚੱਲ ਰਹੇ ਨੇ, ਤੁਸੀਂ ਵੀ ਇਹਨਾਂ ਸੂਟਾਂ ਦੇ ਵਿੱਚੋਂ ਆਪਣੀ ਕਲੈਕਸ਼ਨ ਦੇ ਵਿੱਚ ਇੱਕ ਸੂਟ ਹੋਰ ਐਡ ਕਰਵਾ ਸਕਦੇ ਹੋ, ਅਗਰ ਤੁਹਾਨੂੰ ਪਸੰਦ ਆਉਂਦਾ ਗਾ ਤਾਂ। ਫੋਰਨ ਵਾਲੇ ਫਰੈਂਡਸ ਦੇ ਆਰਡਰ ਚੱਲਦੇ ਹੀ ਰਹਿੰਦੇ ਨੇ ਸਾਡੇ ਕੋਲੇ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਅਸੀਂ ਮੀਨਸ DHL ਰਾਹੀਂ ਜਿਹੜੀ ਬਾਹਰ ਫੋਰਨ ਦੇ ਵਿੱਚ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਅਸੀਂ ਆਪਣੀ ਇਹ ਸ਼ਿਪਿੰਗ ਕਰ ਦਿਆਂਗੇ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। Thank you so much for watching.